ਐਸਐਮਓ ਮਨਜੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੋਡਿਆਂ ਦੇ ਆਪਰੇਸ਼ਨ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਗੋਡਿਆਂ ਦੇ ਆਪਰੇਸ਼ਨ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ।
ਮੈਂ ਤਰਸੇਮ ਸਿੰਘ ਗੋਬਿੰਦਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਸਿੱਧੂਪੁਰ ਮਾਨਸਾ।
ਕੀ ਮਾਮਲਾ ਜੀ ਹਸਪਤਾਲ?
ਅੱਜ ਜੋ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਸੰਕੇਤਕ ਧਰਨਾ ਦੇਣ ਆਏ ਆ। ਸਾਡੀ ਅੱਜ ਬਲਾਕ ਬੁਢਲਾਡਾ ਦੀ ਮੀਟਿੰਗ ਸੀ। ਉੱਥੇ ਜਦੋਂ ਸਾਡੇ ਕੋਲੇ ਮਸਲੇ ਉੱਠੇ ਵੀ ਸਰਕਾਰੀ ਹਸਪਤਾਲ ਬੁਢਲਾਡਾ ਦੇ ਵਿੱਚ ਲਗਭਗ ਡੇਢ ਸਾਲ ਤੋਂ ਜੋ ਗੋਡਿਆਂ ਦੇ ਆਪਰੇਸ਼ਨ ਨੇ, ਉਹ ਬਿਲਕੁਲ ਬੰਦ ਪਏ ਨੇ। ਜੋ ਐਸਐਮਓ ਮੈਡਮ ਹੈ, ਉਸ ਨੂੰ ਲਗਭਗ ਦੋ ਵਾਰ ਅਸੀਂ ਜਥੇਬੰਦੀ ਤੌਰ ਤੇ ਮਿਲ ਚੁੱਕੇ ਆ ਤੇ ਐਮਐਲਏ ਬੁੱਧਰਾਮ ਜੀਆਂ ਨਾਲ ਵੀ ਅਸੀਂ ਗੱਲ ਕੀਤੀ। ਉਹਨਾਂ ਨੇ ਵੀ ਸਾਨੂੰ ਇਹ ਕਿਹਾ ਵੀ ਮੈਂ ਆਪਦੇ ਤੌਰ ਤੇ ਜਾ ਕੇ ਦੋ ਵਾਰੀ ਮੈਡਮ ਨੂੰ ਬੇਨਤੀ ਕਰਿਆ ਆ ਵੀ ਇਹ ਆਪਰੇਸ਼ਨ ਚਾਲੂ ਕੀਤੇ ਜਾਣ, ਪਰ ਇਸ ਐਸਐਮਓ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਅੱਜ ਅਸੀਂ ਇੱਕ ਸੰਕੇਤਕ ਧਰਨਾ ਦੇਣ ਆਏ ਆ ਵੀ ਇੱਕ ਤਾਂ ਬੁਢਲਾਡੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਗੋਡਿਆਂ ਦੇ ਆਪਰੇਸ਼ਨ ਚਾਲੂ ਕੀਤੇ ਜਾਣ ਤੇ ਇੱਕ ਜੋ ਜੱਚਾ ਬੱਚਾ ਵਾਰਡ ਦੇ ਵਿੱਚ ਆਪਣੀ ਲਿਫਟ ਦਾ ਪ੍ਰਬੰਧ ਹੈ, ਉਹ ਬਿਲਕੁਲ ਖਰਾਬ ਹੋਈ ਪਈ ਹੈ, ਉਹ ਲਿਫਟ ਜਲਦੀ ਲੋਟ ਕਰਾਈ ਜਾਵੇ ਤੇ ਜੋ ਆਪਣੀਆਂ ਜੱਚਾ ਬੱਚਾ ਵਾਰਡ ਦੇ ਵਿੱਚ ਭੈਣਾਂ ਰੋਜ਼ ਦਵਾਈ ਬੂਟੀ ਲੈਣ ਆਉਂਦੀਆਂ, ਉਹਨਾਂ ਦੇ ਲਈ ਵਧੀਆ ਕੋਈ ਟੋਕਨ ਦਾ ਪ੍ਰਬੰਧ ਹੋਵੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ। ਇਹ ਹਸਪਤਾਲ ਹੈ ਜੋ ਸਾਰੀਆਂ ਸਹੂਲਤਾਂ ਤੋਂ ਵਾਂਝਾ ਹੈਗਾ। ਜੇਕਰ ਕਹੀਏ ਤਾਂ ਸਰਕਾਰ ਕੰਨੀਓਂ ਇਹ ਬੇਨਤੀ ਪਿੱਛੇ ਜਿਹੇ ਪ੍ਰਪੋਜ਼ਲ ਆਈ ਹੈ ਵੀ ਜਿੰਨੇ ਹਸਪਤਾਲ ਨੇ, ਉਹਨਾਂ ਦੇ ਸਾਰੇ ਵਾਰਡ ਏਸੀ ਕੀਤੇ ਜਾਣ, ਪਰ ਬੁਢਲਾਡਾ ਦੇ ਕਿਸੇ ਵੀ ਵਾਰਡ ਦੇ ਵਿੱਚ ਕੋਈ ਏਸੀ ਨਹੀਂ ਲਾਇਆ ਗਿਆ। ਤੇ ਇਹ ਵੀ ਅਸੀਂ ਬੇਨਤੀ ਕਰਕੇ ਗਏ ਆ ਤੇ ਇੱਕ ਪ੍ਰਸ਼ਾਸਨ ਨੂੰ ਅਸੀਂ ਇਹ ਚੇਤਾਵਨੀ ਵੀ ਦਿੰਨੇ ਆ ਵੀ ਅਸੀਂ ਪੱਚੀ ਤਰੀਕ ਦਾ ਤੱਕ ਦਾ ਸਮਾਂ ਦੇ ਕੇ ਚੱਲੇ ਆ। ਜੇਕਰ ਹਸਪਤਾਲ ਦੇ ਵਿੱਚ ਗੋਡਿਆਂ ਦੇ ਆਪਰੇਸ਼ਨ ਨਾ ਚਾਲੂ ਕੀਤੇ, ਲਿਫਟ ਨਾ ਲੋਟ ਕਰਾਈ ਤੇ ਕੋਈ ਇਹ ਵਾਰਡਾਂ ਦੇ ਵਿੱਚ ਏਸੀਆਂ ਦੇ ਪ੍ਰਬੰਧ ਨਾ ਕੀਤੇ, ਤਾਂ ਪੱਚੀ ਤੋਂ ਬਾਅਦ ਅਸੀਂ ਹਸਪਤਾਲ ਦੇ ਵਿੱਚ ਬੀਕੇਯੂ ਸਿੱਧੂਪੁਰ ਕੰਨੀਓਂ ਪੱਕਾ ਮੋਰਚਾ ਖੋਲ੍ਹਾਂਗੇ। ਜਿੰਨਾ ਚਿਰ ਇਹ ਸਹੂਲਤਾਂ ਮੁਹੱਈਆ ਨਹੀਂ ਕਰਾਉਂਦੇ, ਓਨਾ ਚਿਰ ਜਾਰੀ ਰੱਖਾਂਗੇ।
ਅਸੀਂ ਬੁਢਲਾਡਾ ਹਸਪਤਾਲ ਦੇ ਵਿੱਚ ਆ ਅੱਜ ਇੱਕ ਟੋਕਨ ਸ਼ਮੂਲੀਅਤ ਦੇ ਤੌਰ ਤੇ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਇਸ ਹਸਪਤਾਲ ਦੇ ਵਿੱਚ ਡੇਢ ਸਾਲ ਤੋਂ ਆਪਸ 'ਚ ਡਾਕਟਰ ਦੀ ਤੇ ਸੀਐਮਓ ਦੀ ਟਸਲ ਨੂੰ ਮੁੱਖ ਰੱਖਦਿਆਂ ਪਰ ਆਮ ਜਨਤਾ ਦਾ ਜਿਹੜਾ ਉਹ ਨੁਕਸਾਨ ਕੀਤਾ ਜਾ ਰਿਹਾ ਹੈ। ਇੱਥੇ ਸਰਕਾਰ ਇੱਕ ਪਾਸੇ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਦਸ ਲੱਖ ਤਾਈਂ ਦਾ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਇਲਾਜ ਹੈ ਜਿਹੜਾ ਉਹ ਫ੍ਰੀ ਕਰਾਂਗੇ, ਪਰ ਇੱਕ ਲੱਖ ਰੁਪਏ ਨਾਲ ਗੋਡਿਆਂ ਦੇ ਆਪਰੇਸ਼ਨ ਹੈ ਜਿਹੜੇ ਹੋ ਜਾਂਦੇ ਨੇ, ਉਹ ਇਸ ਹਸਪਤਾਲ ਦੇ ਵਿੱਚ ਡੇਢ ਸਾਲ ਤੋਂ ਬੰਦ ਪਏ ਨੇ।